Harsimrat ਹੋਰੀ ਤਾਂ ਉਸ ਦਾ ਤਾਂ ਗਰੰਟੀ ਦੇ ਦੇਣਾ ਵੀ ਉਹਨਾਂ ਦਾ ਕੰਮ ਨਿਬੜ ਗਿਆ।
ये पूरी जो लड़ाई है वो आप उनके गढ़ पर लेकर आए हैं, तो कैसा आपको महसूस हो रहा है आज? ये पूरा जो रोड शो है, इसका पर्पस क्या है?
ਇਹ ਇੱਕ ਸਾਡੀ ਸਿਆਸੀ ਲੜਾਈ ਹੈ, ਪਰ ਉਹ ਸਾਜ਼ਿਸ਼ਾਂ ਕਰਦੇ ਆ, ਸ਼ਰਾਰਤਾਂ ਕਰਦੇ ਆ, ਪਰ ਮੇਰੇ ਨਾਮ ਦਾ ਵਿਅਕਤੀ ਉਸ ਨੂੰ ਇਲੈਕਸ਼ਨ ਵਿੱਚ ਲੈ ਕੇ ਆਏ ਆ ਵੀ ਗੁਰਮੀਤ ਸਿੰਘ ਦੋ ਹੋ ਜਾਣਗੇ।
ये पूरी जो लड़ाई है वो आप उनके गढ़ पर लेकर आए हैं, तो कैसा आपको महसूस हो रहा है आज? ये पूरा जो रोड शो है, इसका पर्पस क्या है?
ਇਹ ਇੱਕ ਸਾਡੀ ਸਿਆਸੀ ਲੜਾਈ ਹੈ, ਪਰ ਉਹ ਸਾਜ਼ਿਸ਼ਾਂ ਕਰਦੇ ਆ, ਸ਼ਰਾਰਤਾਂ ਕਰਦੇ ਆ, ਪਰ ਮੇਰੇ ਨਾਮ ਦਾ ਵਿਅਕਤੀ ਉਸ ਨੂੰ ਇਲੈਕਸ਼ਨ ਵਿੱਚ ਲੈ ਕੇ ਆਏ ਆ ਵੀ ਗੁਰਮੀਤ ਸਿੰਘ ਦੋ ਹੋ ਜਾਣਗੇ। ਔਰ ਇਧਰ ਜਿਹੜੇ ਮੇਰੇ ਹੋਰਡਿੰਗ ਵਗੈਰਾ ਲਾਏ ਸੀ, ਉਹਨਾਂ ਨੂੰ ਵੀ ਪਾੜਨ ਦੇ ਯਤਨ ਕੀਤੇ ਆ। ਝੰਡੇ ਲਾਹ ਕੇ ਆਪਣੇ ਅਕਾਲੀ ਦਲ ਦੇ ਝੰਡੇ ਲਾ ਦਿੱਤੇ ਕਿ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿੱਥੇ ਕੀ ਗੱਲ ਹੈ, ਕੌਣ। ਜੇ ਮੈਂ ਲੋਕਾਂ ਦੇ ਮਨਾਂ ਵਿੱਚ ਵਸਦਾ ਹੂੰ ਤਾਂ ਇਹਨਾਂ ਦੇ ਝੰਡੇ ਲਾਏ ਹੋਏ ਕਦੇ ਕੰਮ ਨਹੀਂ ਕਰਨਗੇ।
सर, तेरह जीरो की बात की थी, पंद्रह साल से Harsimrat Badal है, तेरह जीरो कैसे हो?
Harsimrat ਹੋਰੀ ਤਾਂ ਉਸ ਦਾ ਤਾਂ ਗਰੰਟੀ ਦੇ ਦੇਣਾ ਵੀ ਉਹਨਾਂ ਦਾ ਕੰਮ ਨਿਬੜ ਗਿਆ, ਤੇਰਾਂ ਵਾਲਾ ਵੀ ਹੋ ਜਾਏਗਾ।
तेरह वाला भी हो जाएगा। और एक रोड शो यहाँ पर कर रहे हैं, तो किस तरह से क्या है आज का एजेंडा?
ਇਹ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਦਿਲਾਂ ਤੇ ਰਾਜ ਕਰ ਰਹੇ ਆ, ਉਹ ਮੇਰੀ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ, ਹੁਲਾਰਾ ਦੇਣ ਲਈ ਇਸ ਚੋਣ ਨੂੰ ਆ ਰਹੇ ਆ। ਲੋਕ ਬਹੁਤ ਵੱਡੇ ਉਤਸ਼ਾਹ ਵਿੱਚ ਹਨ।
गर्मी से आपको लगता है कोई असर होगा?
ਗਰਮੀ 'ਚ ਹੀ ਲੋਕਾਂ ਨੇ ਆਪਣੀ ਗਰਮੀ ਵਧਾਈ ਹੈ। ਜੇ ਇਧਰ ਕਲਾਈਮੇਟ ਹੈ ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ ਤੋਂ ਲੋਗੋਂ ਕਾ ਸਤਵੰਜਾ, ਅਠਵੰਜਾ, ਉਨਾਹਠ ਹੋ ਰਿਹਾ।